ਖਾਲਸਾ ਸਾਹਿਬ ਜੋ ਚੁੱਕ ਕੇ ਮਾਰੋ ਜੋ ਖਾਲਸਾ ਤਾਰੀ ਹਾਥ ਜੀ ਐਸੀਆਂ ਬਖਸ਼ਿਸ਼ਾਂ ਮਹਾਰਾਜ ਜੀ ਨੇ ਪਾਤਸ਼ਾਹ ਨੇ ਆਪਣੇ ਗੁਰਬਾਣੀ ਵਿੱਚ ਦੱਸੀਆਂ ਹਨ। ਹਾਂਜੀ, ਮੈਂ ਬੇਨਤੀ ਕਰਦੇ ਹਾਂ, ਐਸੀਆਂ ਬਖਸ਼ਿਸ਼ਾਂ ਜਦੋਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨੇ ਹੋਣਗੇ, ਕਿਵੇਂ ਆਉਣਗੇ? ਪਾਤਸ਼ਾਹ ਕਹਿੰਦੇ ਨੇ, ਜਦੋਂ ਮੇਰਾ ਗੁਰੂ ਕਾ ਖਾਲਸਾ ਪੰਥ ਨਿਹੰਗ ਸਿੰਘ ਪੂਰੇ ਤਿਆਰ ਬਰ ਤਿਆਰ ਜਲਾਓ ਜਲਾਲ ਦੇ ਨਾਲ ਜਦੋਂ ਨਿਸ਼ਾਨਾਂ ਤੇ ਧੂਫਿਆਂ ਤੇ ਨਗਾਰਿਆਂ ਦੇ ਨਾਲ ਨਿਕਲਿਆ ਕਰੇਗਾ ਤੇ ਗਰਜਵੀਂ ਆਵਾਜ਼ ਦੇ ਵਿੱਚ ਜੈਕਾਰਿਆਂ ਦੀ ਗੂੰਜ ਪਿਆ ਕਰੇਗੀ। ਮਹਾਰਾਜ ਕਹਿੰਦੇ, ਜੇ ਮੇਰੇ ਦਰਸ਼ਨ ਕਰਨੇ ਹੋ ਤੇ ਮੇਰੇ ਖਾਲਸੇ ਪੰਥ ਦੇ ਪੂਰੇ ਤਿਆਰ ਬਰ ਤਿਆਰ ਨੀਲੇ ਬਾਣੇ ਦੇ ਫੌਜਾਂ ਦੇ ਦਰਸ਼ਨ ਕਰੋ ਤੇ ਮੇਰੇ ਸਰੀਰਕ ਰੂਪੀ ਦਰਸ਼ਨ ਹੋ ਜਾਣਗੇ। ਤੇ ਜੇ ਪਾਤਸ਼ਾਹ ਕਹਿੰਦੇ ਜੇ ਸਾਡੇ ਨਾਲ ਬਚਨ ਕਰਨੇ ਹੋਣ ਤੇ ਮਹਾਰਾਜ ਕਹਿੰਦੇ ਆ ਨਾ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੋਕਾ ਪੰਖੀ ਜਾਣੋ। ਪਾਤਸ਼ਾਹ ਕਹਿੰਦੇ ਬਾਣੀ ਤੇ ਬਾਣੇ ਦੇ ਧਾਰਨੀ ਹੋ ਜਾਣਾ ਹੈ। ਤੇ ਸਭ ਤੋਂ ਪਹਿਲਾਂ ਮਹਾਰਾਜ ਕਹਿੰਦੇ ਨੇ, ਪਾਤਸ਼ਾਹ ਤੋਂ ਬਚਨ ਕਰਦੇ ਹਨ। ਮਹਾਰਾਜ ਕਹਿੰਦੇ ਹਨ, ਜੀਉ ਪੌਣ ਖੰਡ ਢਾਹ ਜਨਮ ਸੁਹੇਲਾ, ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੰਗਤ ਜੀ, ਸਾਨੂੰ ਵੀ ਬਾਣੀ ਬਾਣੇ ਦੇ ਧਾਰਨੀ ਹੋਣਾ ਚਾਹੀਦਾ ਹੈ। ਖੰਡੇ ਬਾਟੇ ਦੀ ਪਾਹੁਲ ਲੈ ਛਕ ਕਰਕੇ ਗੁਰੂ ਵਾਲੇ ਸਿੰਘ ਸਜ ਜਾਈਏ। ਤੇ ਜਿਵੇਂ ਕਿ ਸਮੁੱਚੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਵਿੱਚ ਸਾਧ ਸੰਗਤ ਜੀ, ਜਿਹੜਾ ਵੀ ਆ ਕਰਕੇ ਅੰਮ੍ਰਿਤ ਛਕਦਾ ਹੈ, ਉਹਨੂੰ ਅੰਮ੍ਰਿਤ ਦੇ ਨਾਲ ਹੀ ਉਹਦਾ ਲਾਇਸੈਂਸ ਤਿਆਰ ਕੀਤਾ ਜਾਂਦਾ ਹੈ।